ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਥਾਰਾ ਅੱਜ ਕੀ ਵੀਡੀਓ ਮਾ। ਚੱਲ ਪਏ ਜੀ ਮਿਲ ਨੂੰ ਆਪਾਂ, ਗੰਨਾ ਲੈ ਕੇ ਸਵੇਰੇ ਪਹੁੰਚ ਗਏ ਗੁਰੂ ਘਰ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਹਰਪਾਲਪੁਰ। ਆ ਰਿਹਾ ਬਾਈ ਪਿੱਛੇ ਆਪਣਾ ਪਚਵੰਜਾ ਟਰੈਕਟਰ, ਦੋਏ ਤੋਰੇ ਆ। ਆਪਾਂ ਨੇ ਲਵਾਈ ਰੋਜ਼ ਕੀ ਤਰ੍ਹਾਂ ਗੁਰੂ ਘਰ ਹਾਜ਼ਰੀ। ਮਿਲਾਂ ਜੀ ਅੱਗੇ ਜਾ ਕੇ ਸਾਨੂੰ, ਪਹਿਲਾਂ ਆਪਾਂ ਲਵਾਏਂਗੇ ਬਾਬੇ ਪੀਰ ਪਾ ਹਾਜ਼ਰੀ ਰਾਜਪੁਰ। ਬਾਕੀ ਵੈਸੇ ਉਮੀਦ ਹੈ ਵੀ ਆਪਾਂ ਸਰਹੰਦ ਇਕੱਠੇ ਹੋ ਜਾਵਾਂਗੇ। ਬਾਕੀ ਦੇਖੋ ਜਾ ਕੇ ਪਤਾ ਲਗਾ, ਕਈ ਵਾਰੀ ਬੰਦਾ ਮਾੜਾ ਮੋਟਾ ਅੱਗੇ ਪਿੱਛੇ ਹੋ ਜਾ ਬਾਈ। ਲਿਓ ਜੀ, ਹੋ ਗਏ ਦੋਏ ਟਰੈਕਟਰ ਇਕੱਠੇ। ਚਲੋ ਹੋਰ ਪੰਡਤ ਜੀ, ਕੀ ਹਾਲ ਹੈ? ਵਧੀਆ। ਮਿਲਦੇ ਆ ਬਾਈ ਅੱਗੇ ਵੀਡੀਓ 'ਚ। ਜੈ ਹੋ ਪੀਰਾਂ ਕੀ। ਲਵਾ ਦੀ ਜੀ ਬਾਬੇ ਪੀਰ ਪਾ ਵੀ ਹਾਜ਼ਰੀ ਆਪਾਂ ਨੇ। ਮਿਲਦੇ ਆ ਅੱਗੇ। ਲਾਗੇ ਬਾਈ ਨੇੜਾ ਹੈ, ਪੂਰੇ ਵੀਰ ਵਾਲਾ ਟਰੈਕਟਰ ਹੈ ਛੱਤੀ ਦੀ, ਤੇ ਹਾਲੈਂਡ ਆ ਗਿਆ, ਅੱਠ ਸੌ ਪਚਵੰਜਾ ਆ ਗਿਆ, ਪਿੱਛੇ ਆਪਣਾ ਹਾਲੈਂਡ ਹੈ। ਲੰਗਰਾਂ ਦੀ ਸੇਵਾ ਚੱਲ ਰਹੀ ਹੈ ਬਾਈ। ਸਵਾ ਕੇ ਦਿਨ ਹੈ ਬਾਈ ਫਤਿਹਗੜ੍ਹ ਸਾਹਿਬ, ਇਸ ਕਰਕੇ ਬਹੁਤ ਲੰਗਰ ਲਗੇ ਵੇ ਹਾਂ ਰੋਡ ਪਰ, ਰਸਤੇ ਪਰ। ਉਹ ਪੰਜ ਚਾਰ ਮਿੰਟ ਦਾ ਰਸਤਾ ਰਹਿ ਗਿਆ ਬਾਈ। ਆਪਾਂ ਮਲੋਹ ਤੇ ਖੰਨੇ ਨੂੰ ਮੁੜ ਲਏ, ਬਸ ਥੋੜੀ ਜਿਹੀ ਦੂਰ ਹੈ ਮਿਲ। ਪਹੁੰਚ ਗਏ ਬਾਈ, ਲਾਈਟਾਂ ਬਲਦੇ ਬਲਦੇ ਆ ਲਏ ਸੱਜਰ। ਦੂਈ ਲਾਈਨ ਮਾ ਲੱਗ ਗਏ ਟਰੈਕਟਰ ਆਪਣੇ ਤਿੰਨੇ ਹੈ। ਹੋਰ ਵੀਰ ਠੀਕ ਹੈ? ਵਧੀਆ
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ। ਹੋ ਗਈਆਂ ਦੋ ਤਿੰਨ ਲਾਈਨਾਂ ਖਾਲੀ ਅੱਜ ਹਨਾ।
ਤਿੰਨ ਲਾਈਨਾਂ ਖਾਲੀ ਆ।
ਚੱਲ ਵਧੀਆ। ਕੀ ਖੱਟਿਆ ਕੀ ਵੱਟਿਆ, ਬਹੁਤਾ ਹਿਸਾਬ ਨਹੀਂ ਲਾਇਆ ਹੈ। ਚਿਹਰੇ ਹੱਸਦੇ ਵਸਦੇ ਰਹਿਣ, ਹੋਰ ਕੀ ਚਾਹੀਦਾ ਪੰਜਾਬ। ਸੁਪਰ ਹੋਇਆ ਵਾ ਬਾਈ ਰਾਤ ਕਾ ਖਾਲੀ ਵੀਰ ਕਾ, ਫਿਰ ਲੈ ਜਾਏਂਗੇ ਪਿੰਡ ਨੂੰ। ਬੜਾ ਛੱਡਦਾ ਵੀਰ ਨੇ। ਰਾਤ ਹੋਈ ਹੋਣੀ ਖਾਲੀ ਉਹ ਟਰਾਲੀ। ਠੰਡ ਹੋ ਗਈ ਬਾਈ ਕਣੀਆਂ ਪੈਣੇ ਕਰਕੇ। ਉਹ ਦੇਖ ਕਿਸ ਤਰ੍ਹਾਂ ਧੂਆਂ ਕੱਢ ਰਿਹਾ, ਦੋ ਚਿਮਨੀਆਂ।
ਛੱਡਿਆ ਇਹਦੇ ਬਾਈ ਟਰਾਲੀਆਂ ਆਪਾਂ ਮਿਲ ਮਾ ਕੇ ਦੇ ਘਰਾਂ। ਚਲਾਂ ਬਾਈ, ਸਵਰਾਜ ਦਾ ਪਾਵਰ ਸਟੀਅਰਿੰਗ ਖਰਾਬ ਕਰ ਰਿਹਾ, ਇਹ ਲਿਆਮਾ ਠੀਕ ਕਰਾ ਕੇ। ਜਦ ਟਰੈਕਟਰ ਥੋੜਾ ਤੇਜ਼ ਹੋਆ ਨਾ ਲਾ, ਦੋਏ ਟਾਇਰ ਲੱਗ ਜਾ ਬਾਈ ਇਸ ਤਰ੍ਹਾਂ ਹੱਲਣ। ਲਿਆਵਾਂ ਬਾਈ ਕਰਾ ਕੇ ਲੋਟ। ਛੱਡ ਆ ਗਏ ਜੀ ਘਨੌਰ, ਛੱਡ ਦੇ ਅੱਠ ਸੌ ਪਚਵੰਜਾ ਆਪਾਂ ਨੇ ਮਿਸਤਰੀਆਂ ਵਾ ਰਿੰਕੂ ਨਾ ਵਾ। ਅਮਨ ਲਵਾ ਰਿਹਾ ਹਾਲੈਂਡ ਪਰ ਡੈਕ, ਦੋ ਸਪੀਕਰਾਂ ਵਾਲੀ ਛੋਟੀ, ਦੋ ਵੰਡਾ ਟੈਪ। ਆਪਣੇ ਪਾ ਪਹਿਲਾਂ ਸਪਰੇਅ ਵਾਲੇ ਪਰ ਲੱਗੀ ਵੀ ਹੈ ਬਾਈ ਇਸ ਤਰ੍ਹਾਂ ਡੈਕ। ਆਪਣੇ ਵਾਲੇ ਹਾਲੈਂਡ ਪਰ ਵੀ ਚਾਰ ਲਗੇ ਵੇ ਅੰਡਾ ਟੈਪ, ਬੜੀ ਸੋਹਣੀ ਆਵਾਜ਼ ਹੈ, ਕੋਈ ਦਿੱਕਤ ਨਹੀਂ ਕੁਛ ਨਹੀਂ। ਇਹ ਵੀ ਬੜੀਆਂ ਤਾਰ ਕੇ ਡੈਕਾਂ ਵਾ ਛੋਟੀਆਂ ਲੱਗੇ ਲਾਣ। ਦੇਖੋ ਕਿਹੀ ਜੀ ਆਵਾਜ਼ ਬਣਾ, ਕਿਸ ਤਰ੍ਹਾਂ ਬਣਾ ਸਿਸਟਮ। ਦਿਖਾਵਾਂ ਜੀ ਤੁਹਾਨੂੰ ਕਿੰਨਾ ਖਰਚਾ ਵਾ। ਦੋਵੇਂ ਟਰੈਕਟਰ ਮਾ ਲੱਗੇਗੀ ਕਿ ਅੱਠ ਸੌ ਪਚਵੰਜਾ ਪਰ ਵੀ ਲੱਗੇਗੀ, ਹਾਲੈਂਡ ਪਰ ਵੀ ਲੱਗੇਗੀ, ਦੋਵਾਂ ਪਰ ਲੱਗੇਗੀ। ਅੱਠ ਸੌ ਪਚਵੰਜਾ ਪਰ ਵੀ ਲੱਗੇਗੀ ਡੈਕ ਆ ਗਿਆ ਅੱਠ ਸੌ ਪਚਵੰਜਾ ਵੀ। ਇਸਕੇ ਲੱਗੇ ਦੋਏ ਬਕਸੇ
ਇੱਕ ਦਾ ਹੀ ਕਰੋ ਪਹਿਲਾਂ, ਇੱਕ ਦਾ ਹੀ ਕਰ ਦੋ ਚੱਲ।
ਡੈਕ ਹੋਏਗੀ ਉਰੇ ਫਿੱਟ। ਟੰਕੀ ਪਰ ਲਾਵੇਂਗੇ ਗੰਨ ਡੀਜ਼ਲ ਵਾਲੀ।
ਬੰਦਾ ਬਣ ਕੇ ਵਗ ਜੋ।
ਜਰ ਜੁਰ ਤਾਂ ਨਹੀਂ ਬਣਦੀ ਹੈ ਵਿੱਚ ਜਿਸ ਤਰ੍ਹਾਂ ਕਹਿੰਦੇ ਆ ਹਨਾ।
ਸਾਫ ਪਿਆ।
ਇਹ ਕਰਾਰੇ ਦੇ ਜੀ ਗੰਨ ਫਿੱਟ ਆਪਾਂ ਫੋਰਮੈਨਾਂ ਵਾ। ਉਹ ਬਾਈ ਵੀਡੀਓ ਤੇ ਡਰਾਂ ਨੇ ਉਰੇ ਬਾਈ ਆਏ ਆਪਣਾ ਸਾਹੇ ਪਿੰਡ ਗਏ ਆਏ ਬਾਈ ਹੈਗਾ। ਸੋਨਾਲੀਕਾ ਸੀਟੀ ਨਹੀਂ ਮਾਰ ਰਿਹਾ, ਟਰਬੋ ਹੈ ਕਿਉਂਕਿ ਸੀਟੀ ਵੱਜਦੀ ਕਰਾ ਰਹੇ ਆਪਾਂ। ਦੇਖੋ ਪਾਸ ਹੋਆ ਕਿਸ ਤਰ੍ਹਾਂ ਸਮਝ। ਹੋਰ ਬਾਈ ਕੀ ਹਾਲ ਹੈ? ਕਿਹੜਾ ਪਿੰਡ ਹੈ ਬਾਈ ਦਾ?
ਸਾਹਾ।
ਸਾਹਾ। ਸੀਟੀ ਵੱਜਦੀ ਕਰਾ ਦਿਆਂ ਬਾਈ ਤੇਰੇ ਟਰੈਕਟਰ ਕੀ, ਠੀਕ ਹੈ? ਕਰਾਵਾਂ ਬਾਈ ਸੋਨਾਲੀਕਾ ਸੱਤ ਸੌ ਪੰਜਾਹ ਬਾਈਆਂ ਦਾ। ਕੰਪੈਨ ਪਰ ਚਲਾਵਾਂ ਬਾਈ, ਕੰਪੈਨ ਪਰ ਤੇ ਤਾਰਿਆ ਬਾਈਆਂ ਨੇ, ਟਾਇਰ ਟੂਰ ਪਾਏ ਆ। ਅੱਜ ਕੱਲ੍ਹ ਬਾਈ ਟ੍ਰੈਂਡ ਆ ਗਿਆ ਨਾ ਗਾ। ਚਲੋ ਚੰਗੀ ਬਾਤ ਹੈ ਬਾਈ, ਆਪਣਾ ਨਵੇਂ ਨਿਆਣੇ ਆਪਣਾ ਸੰਦੇ ਗੱਲ ਲੋਹੇ ਗੱਲ ਜੁੜਾ ਆਪਣੀ ਧਰਤੀ ਗੱਲ, ਨਹੀਂ ਨਸ਼ਿਆਂ ਨੁਸ਼ਿਆਂ ਮਾ ਨਿਆਣੇ ਵਿਗੜਾ ਹੀ ਐ। ਕੋਈ ਮਾੜੀ ਬਾਤ ਨਹੀਂ ਬਾਈ, ਜੇ ਕੋਈ ਆਪਣਾ ਸੰਦੇ ਪਰ ਪੈਸੇ ਲਾਵਾ ਚੰਗੀ ਚੀਜ਼ ਹੈ। ਬਣੇ ਰਹੋ ਜੀ ਆਪਣੀ ਵੀਡੀਓ ਗੱਲ। ਹੋ ਗਿਆ ਬਾਈ ਫਿੱਟੇ, ਉਹ ਆਪਣਾ ਢੱਕਣ ਪਰ ਕਰਾਇਆ ਜੁਗਾੜ ਐਨ
ਪੈਰਾਸੀਟਾਮੋਲ। ਹਾਂ।
ਛੱਤ ਛੁੱਤ ਪਾ ਗਏ ਐਨ ਉੱਪਰ। ਬਾਕੀ ਰੰਗ ਰੂੰਗ ਕਰਕੇ ਆਪਾਂ ਟੈਂਕੀ 'ਤੇ ਕਰਾਂਗੇ ਕੱਲ ਨੂੰ ਫਿੱਟ ਆਪਾਂ।
ਉਧਰ ਬਣਾ ਦੀ ਬੈਂਡੀ ਵੀ ਸੀਟੀ ਵਾਲੀ, ਦੇਖੋ ਵੀ ਸਲੈਂਸਰ ਲਾ ਕੇ ਪਤਾ ਲੱਗਿਆ। ਜੈਨ ਪਾ ਲਿਆ ਬਾਈ, ਮੈਂ ਜੈਨ ਤੋਂ ਪਾ ਲਿਆ ਯਾਰ। ਹੈ ਕਰੇਗਾ ਚੈੱਕ ਬਾਈ ਮਾਈ। ਲੱਗ ਗਈ ਐਨ ਸੀਟੀ ਵੱਜਣ, ਖੁਸ਼ ਹੋ ਗਏ ਮੁੰਡੇ ਹੈ। ਹੋ ਠੀਕ ਹੈ ਵੀਰ, ਸਵੇਰੀ ਹੋ ਜਾਏਗਾ ਟਰੈਕਟਰ ਆਪਣਾ।
ਵਧੀਆ ਐਨ ਮੌਜਾਂ ਜੀ। ਸਵੇਰੇ ਮਿਲਦੇ
ਲਾਈਟਾਂ ਦਾ ਤੱਕ ਥੋੜਾ ਕੰਮ ਲਾਈਟਾਂ ਦਾ ਹੋ ਗਿਆ, ਪਾਵਰ ਸਟੀਅਰਿੰਗ ਵਾਲਾ ਰਹਿ ਗਿਆ, ਉਹ ਸਵੇਰੀ ਕਰੇਗਾ ਵੀਰ, ਬਟ ਟਾਈਮ ਨਹੀਂ ਦਾ ਕਰਦੇ ਵੀਰ ਸਵੇਰੀ ਤਿਆਰ।
ਤਾਂ ਰਹਿ ਗਿਆ ਥੋੜਾ। ਸਵੇਰੇ ਸਵੇਰੇ ਮੈਂ ਕਿਹਾ ਚਿੰਤਾ ਨਾ ਕਰ,
ਹਾਂ, ਗੰਨੇ ਦਾ ਕੰਮ ਹੈ ਆਪਣਾ, ਤੈਨੂੰ ਪਤਾ ਦੇਖ ਅੱਜ ਕੱਲ ਮੰਗਿਆ ਵਾ ਟਰੈਕਟਰ ਨਹੀਂ ਮਿਲਦਾ, ਅਗਲਾ ਧੋ ਕੇ ਅੰਦਰ ਲਾ ਦੇ ਆ, ਗੰਨੇ ਵਾਲਿਆਂ ਨੂੰ ਦਿੰਦਾ ਨਹੀਂ।
ਉਹ ਬਾਤ ਟੈਨਸ਼ਨ ਫਰੀ ਰਹੇ, ਟੈਨਸ਼ਨ ਫਰੀ ਰਿਹਾ ਤੇ ਵੀਲ ਬਣਾ ਰਹੇ ਆ ਘੁੰਮਣੇ ਵਾਲੇ।
ਹਾਂ ਹਾਂ, ਘੁੰਮਣੇ ਵਾਲੇ ਵੀਲ ਬਣਾ ਰਹੇ ਆ ਬਾਈ। ਦੇਖ ਕਿਹੜੇ ਟਰੈਕਟਰ ਮੇ ਪਾਣੇ ਆ ਜੀ ਨੇ?
ਉਹਨਾਂ ਲਿਖਿਆ ਵਾ
ਸੋਨੇ ਲਿਖੇ ਮੇ ਪਵੇਂਗੇ ਨੇ ਵੀਲ ਹੈ, ਸਵਾ ਪਰ ਜਾਣਾ ਹੀ ਪਾਣੇ ਆ ਰਾਤ ਨੂੰ ਨੇ।
ਕੱਲ ਦਾ ਦੇਗਾ ਸਭਾ ਪਰ ਟਰੈਕਟਰ ਪਾ ਕੇ ਨਾ ਨਾ ਪਾਵੇਂਗੇ ਤੇ ਪਰਸੋਂ ਨੂੰ ਪਾਵੇਂਗੇ, ਅੰਦਰ ਤਿਆਰ ਹੋ ਰਹੇ, ਦੋ ਤਿੰਨ ਦਿਨ ਲੱਗ ਜਾਣਗੇ।
ਠੀਕ ਹੈ ਠੀਕ ਹੈ, ਚਲੋ
ਕਹਿ ਪਵਾ ਕੇ ਫਿਰ ਸਭਾ ਪਰ ਜਾਣਾ ਨਹੀਂ।
ਫਤਿਹਗੜ੍ਹ ਸਾਹਿਬ ਜਾਣਾ ਵੀ ਨੇ, ਵੀਲ ਪਾ ਕੇ ਜਾਣਾ, ਉਹ ਨਹੀਂ ਜਾਣਾ ਨਹੀਂ ਹੈ।
ਹਾਂ, ਜਾਣਾ ਨਹੀਂ। ਉਹ ਤਾਂ ਹੈ ਕੰਪਨੀ ਨੇ ਦੂਸਰੇ ਵੀਲ ਦੀਏ ਵੇ ਤੇ ਸੋਨਾਲੀਕਾ ਜਿਹੜੇ ਆਮ ਆਮ ਆ।
ਚਲੋ ਬਾਈ ਸ਼ੌਂਕ ਹੈ ਕਿ ਹਾਂ ਬੇਟ ਹਾਂ ਵੀਲ ਪਾਣੇ ਅੱਜਣ ਵਾਲੇ।
ਹਾਂ, ਉਹ ਆ ਤਾਰ
ਚਲੋ ਬਾਈ ਬਹੁਤ ਸ਼ੌਂਕੀ ਆ। ਉਹ ਦੇਖ ਦੋ ਸੌ ਪਚੱਤਰ ਡੀ ਆਈ ਮਹਿੰਦਰਾ ਦਾ ਦੇਖੋ ਕਿਆ ਬਣਾਇਆ ਵਾ ਹੈ।
ਇਹ ਕਿਆ ਕਰ ਰੱਖਿਆ ਦੇ ਨੇ
ਫਤਿਹਗੜ੍ਹ ਸਭਾ ਕਰਕੇ ਬਹੁਤ ਬਾਈ ਲੋਕਾਂ ਨੂੰ ਹੋ ਰਿਹਾ ਹੁਣ, ਸੀਟੀਆਂ ਮਾਰ ਰਿਹਾ ਟਰੈਕਟਰ ਬਹੁਤ ਉਹੀ ਹੈ।
ਪਲੇਟ ਫਾਰ ਠੀਕ ਹੈ ਤਾਂ ਪੁੱਛਾ
ਬਾਈ ਮਹਿੰਦਰਾ ਹੋਇਆ ਵਾ ਬਾਈ ਤਿਆਰ, ਦੇਖੋ ਇਹ ਮਾਰੇਗਾ ਸੀਟੀ। ਪਲੇਟਫਾਰਮ ਲਵਾਇਆ ਵਾ ਬਾਈਆਂ ਨੇ। ਹੋਰ ਵੀਰ ਕੀ ਹਾਲ ਹੈ?
ਵਧੀਆ ਵਧੀਆ ਭਰਾਵਾ।
ਕਿਹੜਾ ਪਿੰਡ ਹੈ ਆਪਣਾ?
ਮਦੂਦਾ ਵੀਰ।
ਮਦੂਦਾ। ਹੋਰ ਵੀਰ ਕੀ ਹਾਲ ਹੈ ਜੀ?
ਵਧੀਆ ਬਾਈ।
ਹੋਰ ਵੀਰ ਠੀਕ ਹੈ? ਪੂਰੇ ਸ਼ੌਂਕ ਨਾਲ ਤਿਆਰ ਕਰਿਆ ਬਾਈ ਟਰੈਕਟਰ ਹੈ।
ਐਨ ਪੂਰਾ ਬਾਈ,
ਚਲੋ ਵਧੀਆ ਬਾਈ, ਫਤਿਹਗੜ੍ਹ ਸਭਾ ਕੀ ਤਿਆਰੀ ਹੈ ਬਾਈ ਹੈ।
ਪੂਰੀ ਤਿਆਰੀ ਹੈ ਬਾਈ। ਹਾਂ, ਕੱਲ ਨੂੰ ਪਾ ਦੇਣੇ ਆ ਚਾਲੇ।
ਚਲੋ ਚਲੋ ਵਧੀਆ ਬਾਈ, ਠੀਕ ਹੈ। ਵਧੀਆ ਟਰੈਕਟਰ ਸੋਹਣਾ ਲੱਗਿਆ ਬਾਈ ਤਿਆਰ ਹੋਇਆ ਵਾ, ਟਾਇਰ ਟੂਰ ਪਾਏ ਵੇ ਆ ਬਾਈ ਨੇ, ਐਨ ਵਧੀਆ ਬਣਾਇਆ ਵਾ। ਹੋ ਗਿਆ ਬਾਈ ਆਪਣੇ ਪਚਵੰਜਾ ਦਾ ਕੰਮ ਥੋੜਾ ਜਿਹਾ ਰਹਿ ਗਿਆ ਬਸ, ਕੱਲ ਨੂੰ ਦੇਖੇਗਾ ਬਾਈ। ਰਿੰਕੂ ਪੱਗ ਬੰਨੀ ਫਿਰ ਰਿਹਾ ਅੱਜ ਤੋਂ ਲਗਾ ਕਿਤੇ ਚੜਾਈ ਫਿਰਦਾ ਹੈਨਾ।
ਹੈ ਬਾਈ ਸਾਹਿਬ, ਕਿੱਥੇ ਜਾਣਾ ਆਪਾਂ ਨੂੰ?
ਹਾਂ ਚਲੋ ਠੀਕ ਹੈ ਬਾਈ, ਟੌਰ ਮਾ ਰਹਿਣਾ ਚਾਹੀਦਾ ਹੈ।
ਹੋਰ ਕਿਆ।
ਹੋ ਗਈ ਹਾਲੈਂਡ ਕੀ ਡੈਕ ਫਿੱਟ, ਉਰੇ ਡੈਕ ਆ ਗਈ, ਉੱਪਰ ਦੋ ਅੰਡਰ ਟੈਪ ਸਪੀਕਰ ਆ ਗਏ। ਸਵਰਾਜ ਪਰ ਲੱਗ ਰਿਹਾ ਬਾਈ ਅੱਠ ਸੌ ਪਚਵੰਜਾ ਪਰ ਸਪੀਕਰ ਲੱਗ ਗਏ। ਡੈਕ ਕੀ ਡੈਕ ਸੀਟ ਥੱਲੇ ਲੱਗ ਗਈ ਹੈ। ਠੀਕ ਹੈ ਬਾਈ ਵਧੀਆ।
ਸਿੰਪਲ ਜੀ, ਬੜੀ ਪਿਆਰੀ ਆਵਾਜ਼ ਹੈ ਬਾਈ, ਐਨ ਦੂਰ ਨਹੀਂ ਸੁਣਦੀ ਹੈਗੀ, ਨੇੜੇ ਵਧੀਆ ਸੁਣਾ ਐਨ, ਜਿਸ ਤਰ੍ਹਾਂ ਆਪਣੇ ਹੈੱਡਫੋਨ ਚਲਾ ਉਸ ਤਰ੍ਹਾਂ। ਆਪਣੇ ਬਾਈ ਦੋ ਤਿੰਨ ਟਰੈਕਟਰਾਂ ਮੈਂ ਪਹਿਲਾਂ ਬਾਈ ਪਤਾ ਹੀ ਲੱਗੀ ਵੀ ਹੈ ਬੇਦੀ ਪਤੇ ਘਨੌਰੇ ਹੈ ਬਾਈ ਸ਼ਾਪ ਕਿੰਨਾ ਕੀ ਉੱਥੇ ਵੀ ਹੈ। ਆਲੋ ਵਾਲੇ ਵੀਰੋ ਹਨਾ, B M W ਕੇ ਉੱਪਰ ਮੇਨ ਬ੍ਰਾਂਚ ਬਾਈਆਂ ਕੀ ਆਲੋ ਵਾਲਾ। ਠੀਕ ਹੈ ਬਾਈ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ ਸਾਰਿਆਂ ਦਾ ਬਹੁਤ ਬਹੁਤ। ਬਣੇ ਰਹੇ ਕਰੋ ਜੀ ਆਪਣੀ ਵੀਡੀਓ ਗੱਲ ਹੋਰ ਦੇਖਣੇ ਵਾਸਤੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਾਂ ਜੀ ਅੱਗੇ ਕਦੇ ਕਿਸੇ ਨਵੀਂ ਵੀਡੀਓ ਮਾ। ਓਕੇ ਜੀ, ਧੰਨਵਾਦ ਸਾਰਿਆਂ ਦਾ।